ਅਮਰੀਕਾ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ, ਜਿੱਥੇ ਇਸ ਸੜਕ ਹਾਦਸੇ ਦੇ ਵਿੱਚ ਦੋ ਹਰਿਆਣਾ ਦੇ ਮੁੰਡਿਆਂ ਦੀ ਮੌਤ ਹੋਈ ਹੈ। ਮੌਤ ਇੰਨੀ ਜ਼ਿਆਦਾ ਦਰਦਨਾਕ ਸੀ ਕਿ ਹਾਦਸੇ ਦੇ ਵਿੱਚ ਇਹ ਦੋਵੇਂ ਮੁੰਡੇ ਨੇ ਜਿਹੜੇ ਉਹ ਜ਼ਿੰਦਾ ਹੀ ਸੜ ਗਏ। ਜ਼ਿੰਦਾ ਸੜਨ ਤੋਂ ਬਾਅਦ ਉਹਨਾਂ ਦੀਆਂ ਹੱਡੀਆਂ ਦੇ ਉੱਪਰ ਮਾਸ ਤੱਕ ਨਾ ਬਚਿਆ, ਤਾਂ ਵੱਡਾ ਹਾਦਸਾ ਵਾਪਰਿਆ। ਇਹ ਦੋਵੇਂ ਮੁੰਡੇ ਜਿਹੜੇ ਕਿ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ। ਜਾਣਕਾਰੀ ਇਹ ਮਿਲ ਰਹੀ ਹੈ ਕਿ ਕਾਰ ਦੀ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀ। ਤੇਜ਼ ਰਫ਼ਤਾਰ ਹੋਣ ਕਰਕੇ ਕਾਰ ਦਾ ਸੰਤੁਲਨ ਵਿਗੜਿਆ। ਸੰਤੁਲਨ ਵਿਗੜਨ ਤੋਂ ਬਾਅਦ ਇਹ ਕਾਰ ਆ ਜਿਹੜੀ ਸੜਕ ਦੇ ਉੱਪਰ ਪਲਟ ਜਾਂਦੀ ਹੈ ਤੇ ਇਸ ਕਾਰ ਦੀ ਟੱਕਰ ਸਾਹਮਣੇ ਤੋਂ ਆ ਰਹੇ ਇੱਕ ਟਰੱਕ ਦੇ ਨਾਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਕਾਰ ਨੂੰ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਤੋਂ ਬਾਅਦ ਇਹ ਦੋਵੇਂ ਮੁੰਡੇ ਨੇ ਜਿਹੜੇ ਉਹ ਜ਼ਿੰਦਾ ਸੜ ਜਾਂਦੇ ਨੇ ਤੇ ਰੋਮੀ ਅਤੇ ਵਿਸ਼ਾਲ ਵਜੋਂ ਇਹਨਾਂ ਦੋਵੇਂ ਮੁੰਡਿਆਂ ਦੀ ਪਛਾਣ ਹੋਈ ਹੈ। ਹਰਿਆਣਾ ਦੇ ਰਹਿਣ ਵਾਲੇ ਸੀ। ਦੋਵਾਂ ਦੀ ਉਮਰ ਬਾਈ ਸਾਲ ਤੇ ਮਹਿਜ਼ ਚੌਵੀ ਸਾਲ ਦੀ ਦੱਸੀ ਜਾ ਰਹੀ ਹੈ। ਸੜਕ ਹਾਦਸੇ ਦੇ ਵਿੱਚ ਇਹਨਾਂ ਦੋਵੇਂ ਮੁੰਡਿਆਂ ਦੀ ਮੌਤ ਹੋਈ ਹੈ। ਤਾਂ ਦੋਵੇਂ ਮੁੰਡਿਆਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆਈਆਂ ਨੇ। ਤਾਂ ਇਹਨਾਂ ਦੇ ਵਿੱਚੋਂ ਇੱਕ ਮੁੰਡਾ ਜਿਹੜਾ ਕਿ ਦੋ ਸਾਲ ਪਹਿਲਾਂ ਕੈਨੇਡਾ ਗਿਆ ਸੀ ਵਰਕ ਪਰਮਿਟ ਦੇ ਉੱਤੇ, ਪਰ ਉਸ ਤੋਂ ਬਾਅਦ ਇਹ ਮੁੰਡਾ ਜਿਹੜਾ ਉਹ ਅਮਰੀਕਾ ਚਲੇ ਜਾਂਦਾ ਹੈ। ਅਮਰੀਕਾ ਜਾ ਕੇ ਉੱਥੇ ਟਰਾਲਾ ਚਲਾਉਣ ਲੱਗ ਜਾਂਦਾ ਹੈ। ਆਪਣੇ ਦੋਸਤ ਦੇ ਨਾਲ ਕਾਰ ਦੇ ਵਿੱਚ ਸਵਾਰ ਹੋ ਕੇ ਘੁੰਮਣ ਦੇ ਲਈ ਚਲੇ ਜਾਂਦਾ, ਤਾਂ ਰਸਤੇ ਦੇ ਵਿੱਚ ਇਹਨਾਂ ਦੀ ਕਾਰ ਦਾ ਐਕਸੀਡੈਂਟ ਹੋ ਜਾਂਦਾ। ਕਾਰ ਦੇ ਨਾਲ ਵੱਡਾ ਹਾਦਸਾ ਵਾਪਰ ਜਾਂਦਾ। ਕਾਰ ਦਾ ਸੰਤੁਲਨ ਵਿਗੜਨ ਤੋਂ ਬਾਅਦ ਕਾਰ ਪਲਟ ਜਾਂਦੀ ਹੈ ਤੇ ਕਾਰ ਜਦੋਂ ਪਲਟਦੀ ਹੈ ਤਾਂ ਸਿੱਧਾ ਜਾ ਕੇ ਇੱਕ ਟਰਾਲੇ ਦੇ ਨਾਲ ਟਕਰਾਉਂਦੀ ਹੈ ਤੇ ਕਾਰ ਨੂੰ ਅੱਗ ਲੱਗ ਜਾਂਦੀ ਹੈ, ਜਿਸ ਕਰਕੇ ਦੋਵੇਂ ਮੁੰਡੇ ਨੇ ਜਿਹੜੇ ਉਹ ਜ਼ਿੰਦਾ ਸੜ ਜਾਂਦੇ ਨੇ। ਤੇ ਰੋਮੀ ਅਤੇ ਵਿਸ਼ਾਲ ਵਜੋਂ ਇਹਨਾਂ ਦੋਵੇਂ ਮੁੰਡਿਆਂ ਦੀ ਪਛਾਣ ਹੋਈ ਹੈ। ਤਸਵੀਰਾਂ ਦੇ ਵਿੱਚ ਇਹਨਾਂ ਮੁੰਡਿਆਂ ਨੂੰ ਤੁਸੀਂ ਦੇਖ ਸਕਦੇ ਹੋ। ਇਹ ਦੋਵੇਂ ਮੁੰਡੇ ਜਿਹੜੇ ਕਿ ਹਰਿਆਣਾ ਦੇ ਰਹਿਣ ਵਾਲੇ ਸੀ। ਉਮਰ ਇਹਨਾਂ ਦੀ ਮਹਿਜ਼ ਬਾਈ ਤੇ ਚੌਵੀ ਸਾਲ ਦੱਸੀ ਜਾ ਰਹੀ ਹੈ। ਆਪਸ ਦੇ ਵਿੱਚ ਦੋਵੇਂ ਜਣੇ ਯਾਰ ਦੋਸਤ ਸੀ, ਘੁੰਮਣ ਦੇ ਲਈ ਨਿਕਲੇ ਸੀ, ਪਰ ਰਸਤੇ ਦੇ ਵਿੱਚ ਹੀ ਇੱਕ ਵੱਡੇ ਹਾਦਸੇ ਦਾ ਦੋਵੇਂ ਜਣੇ ਸ਼ਿਕਾਰ ਹੋ ਗਏ। ਤਾਂ ਇੱਕ ਸਿਰਸਲ ਦਾ ਮੁੰਡਾ ਹੈ ਜਿਹੜਾ ਉਹ ਰਹਿਣ ਵਾਲਾ ਸੀ। ਇੱਕ ਮੁੰਡੇ ਦੀ ਉਮਰ ਤਾਂ ਮਹਿਜ਼ ਬਾਈ ਸਾਲ ਦੱਸੀ ਜਾ ਰਹੀ ਹੈ ਤੇ ਦੂਜੇ ਮੁੰਡੇ ਦੀ ਉਮਰ ਮਹਿਜ਼ ਚੌਵੀ ਸਾਲ ਦੱਸੀ ਜਾ ਰਹੀ ਹੈ। ਤਾਂ ਇੱਕ ਮੁੰਡਾ ਜਿਹੜਾ ਉਹ ਪਿੰਡ ਸਿਰਸਲ ਦਾ ਰਹਿਣ ਵਾਲਾ ਸੀ, ਜਿਸ ਦਾ ਨਾਮ ਰੋਮੀ ਦੱਸਿਆ ਜਾ ਰਿਹਾ, ਤੇ ਇੱਕ ਮੁੰਡਾ ਕਰਨਾਲ ਜ਼ਿਲ੍ਹੇ ਦੇ ਪਿੰਡ ਕੋਇਰ ਦਾ ਰਹਿਣ ਵਾਲਾ ਸੀ, ਜਿਸ ਦਾ ਨਾਮ ਵਿਸ਼ਾਲ ਦੱਸਿਆ ਜਾ ਰਿਹਾ। ਰੋਮੀ ਜਿਹੜਾ ਕਿ ਦੋ ਸਾਲ ਪਹਿਲਾਂ ਟੂਰਿਸਟ ਵੀਜ਼ੇ ਤੇ ਕੈਨੇਡਾ ਗਿਆ ਸੀ, ਉੱਥੇ ਜਾ ਕੇ ਬਾਅਦ ਦੇ ਵਿੱਚ ਅਮਰੀਕਾ ਚਲੇ ਗਿਆ। ਅਮਰੀਕਾ ਵਿੱਚ ਟਰੱਕ ਡਰਾਈਵਰ ਵਜੋਂ ਕੰਮ ਕਰਦਾ ਤੇ ਆਪਣੇ ਯਾਰ ਦੋਸਤ ਦੇ ਨਾਲ ਘੁੰਮਣ ਚਲੇ ਜਾਂਦਾ, ਤੇ ਦੋਵੇਂ ਜਣੇ ਜਦੋਂ ਘੁੰਮਣ ਦੇ ਲਈ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ ਤੇ ਜ਼ਿੰਦਾ ਸੜ ਜਾਂਦੇ ਨੇ। ਤਾਂ ਦੋਵਾਂ ਦੀ ਜ਼ਿੰਦਾ ਸੜਨ ਕਾਰਨ ਮੌਤ ਹੋ ਜਾਂਦੀ ਹੈ।